Welcome ਆ ਤੁਹਾਡਾ ਸਾਡੇ ਸਾਰਿਆਂ ਦਾ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਲੱਗੇ ਹਾਂ ਅੱਜ ਰੀਪਰ ਬਣਾਉਣ, ਦਿਖਾਉਂਦੇ ਆ ਤੁਹਾਨੂੰ। ਆ ਚੱਕੋ, ਆਪਾਂ ਲੱਗੇ ਹਾਂ ਰੀਪਰ ਦਾ ਮੇਚਾ ਉਤਾਰਨ। ਹੁਣ ਰੀਪਰ ਬਣਾਵਾਂਗੇ ਅੱਜ ਆਪਾਂ। ਆਪਾਂ ਲੱਗੇ ਹਾਂ ਵੀਰੇ ਰੀਪਰ ਦਾ ਮੇਚਾ ਬਣਾਉਣ, ਆਪਾਂ ਬਣਾਵਾਂਗੇ ਹੁਣ ਰੀਪਰ। Welcome ਆ ਤੁਹਾਡਾ ਸਾਡਾ।
ਵੀਰੇ, ਆਪਾਂ ਚੱਲੇ ਆ ਸ਼ਹਿਰ ਸਮਾਣੇ ਕਰਮਜੀਤ ਸਿੰਘ ਆ ਕਰਮ ਦੇਖੋ ਫਰਕ ਪੌੜ। ਓਏ, ਦੁਬਾਰਾ ਬਣਾ।
ਆ ਫਾਦਰ ਸਾਹਿਬ ਦੀ ਪੀਵੀਆਰ ਫੜਾਉਣ ਆਏ ਸੀ, ਪੈਨ ਡਰਾਈਵ ਵਿੱਚ ਆਪਾਂ ਭਰਾਉਣੀ ਸੀ ਉਹ ਵਿਆਹ ਦੀ ਐਲਬਮ ਜੀ ਸੀ ਉਹ। ਆਪਣੇ ਟਰੈਕਟਰ ਦਾ ਹੋ ਗਿਆ ਵੀਰੇ ਗੇਅਰ ਫੇਲ, ਆ ਕਰੋ ਚੈੱਕ, ਗੇਅਰ ਨਹੀਂ ਘੁੰਮਣ ਦਿਆ ਵਿੱਚ। ਹੁਣ ਇਹਨੂੰ ਪੱਟ ਕੇ ਤੇ ਐਮ ਸੀ ਲਾਉਣਾ।
ਆਪਾਂ ਬਣਾਉਣ ਲੱਗੇ ਹਾਂ ਵੀਰੇ ਹੁਣ ਅਗਲਾ ਪਾਸਾ ਇਹਦਾ, ਅਗਲਾ ਫਰੰਟ ਔਗਰ। ਇਹਨੂੰ ਇੱਥੇ ਲਾਵਾਂਗੇ ਆਪਾਂ ਐਂ ਕਰਕੇ, ਫਰੰਟ ਔਗਰ ਬਣਦਾ ਹੁਣ ਆਪਣਾ। ਫਿਰ ਆਪਾਂ ਇਹਦੀ ਪੁਲੀਆਂ ਪਾਲੀਆਂ ਮੰਗਾ ਕੇ ਫਿਰ ਆਪਾਂ ਇਹਨੂੰ ਫੁੱਲ ਮੋਡੀਫਾਈ ਕਰਾਂਗੇ, ਉਹ ਤੁਹਾਨੂੰ ਦੂਜੇ ਪਾਰਟ 'ਚ ਦਿਖਾਵਾਂਗੇ ਆਪਾਂ। ਆਪਾਂ ਹਜੇ ਤੱਕ ਇੰਨਾ ਹੀ ਕੰਪਲੀਟ ਕੀਤਾ। ਇਹ ਅੱਜ ਕੰਪਲੀਟ ਕਰ ਦਾਂਗੇ, ਬਾਕਟ ਬਣਾ ਦਾਂਗੇ ਅਤੇ ਉਹ ਬਾਅਦ 'ਚੋਂ ਗੱਜ ਗੁੱਜ ਲਿਆ ਕੇ ਸ਼ਹਿਰੋਂ ਫਿਰ ਆਪਾਂ ਫਿੱਟ ਕਰਾਂਗੇ। ਬਣਾਤੀ ਆਪਣੇ ਰੀਪਰ ਦੀ ਇਹ ਫਰੰਟ ਔਗਰ ਦੀ ਚਾਦਰ, ਜੋ ਮਰਜ਼ੀ ਲਾ ਲਓ ਡਿਜ਼ਾਈਨ। ਇਹ ਹੁਣ ਇੱਥੇ ਫਿੱਟ ਹੋਏਗਾ। ਇੰਨਾ ਆਪਾਂ ਕੰਪਲੀਟ ਕਰਤਾ, ਅਗਲਾ ਆਪਾਂ ਆਪਾਂ ਤੁਹਾਨੂੰ ਅਗਲੇ ਬਲੌਗ 'ਚ ਦਿਖਾਵਾਂਗੇ। ਅੱਜ ਦੇ ਬਲੌਗ 'ਚ ਬਸ ਇੱਥੇ, ਸਤਿ ਸ੍ਰੀ ਅਕਾਲ। ਇਹ ਬਣਾਵਾਂਗੇ ਵੀਰੇ ਆਪਾਂ ਇਹਦੇ ਜਿਹੜੀ ਅੱਗੇ ਸਟਿੱਪ ਚੱਲਦੀ ਹੁੰਦੀ ਨਾ ਰੀਪਰ ਦੇ, ਉਹ ਕਟਿੰਗ ਕਰਕੇ ਦੀ ਬਣਾਵਾਂਗੇ। ਕਰਦੇ ਹਾਂ।